ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਪਿੰਡ ਬੱਡੋਂ, ਜਿਹੜਾ ਰਹੱਲੀ ਨੂੰ ਰੋਡ ਜਾਂਦਾ ਵਾ। ਇਹ ਬੱਡੋਂ ਦਾ ਤੇ ਰਹੱਲੀ ਦਾ ਲਿੰਕ ਆਪਸ ਵਿੱਚ ਟੁੱਟ ਗਿਆ ਵਾ ਕਈ ਦਿਨਾਂ ਤੋਂ, ਕਿ ਆ ਸੜਕ ਦੇ ਵਿੱਚ ਪਾੜ ਪੈ ਗਿਆ ਵਾ ਅਹ ਕਿ ਆ ਮੁੰਡੇ ਨੌਜਵਾਨ ਹੁਣ ਲੰਘੇ ਆ ਮੋਟਰਸਾਈਕਲ ਨੂੰ ਬੜਾ ਔਖੇ ਹੋ ਕੇ ਅਮ, ਲੰਘੇ। ਮੈਂ ਦੇਖਿਆ ਸਾਹ ਨਾ ਸਾਹ ਨਹੀਂ ਨਾ ਰਾਦਾ। ਆਓ ਤੁਹਾਨੂੰ ਮੈਂ ਤਸਵੀਰਾਂ ਪਾਣੀ ਦੀਆਂ ਵੀ ਦਿਖਾ ਦਿਆਂ ਜੀ।
ਮੁੜਦੀਆਂ ਪਿੱਛੋਂ।
ਆ ਗੱਡੀ ਆ ਰਹੀ ਹੈ ਜੀ, ਗੱਡੀ ਨੇ ਹੁਣ ਲੰਘਣਾ ਕਿੱਥੇ ਦੀ ਆ? ਆਹ ਤਾਂ ਮੂਹਰੇ ਪਾੜ ਪੈ ਗਿਆ ਵਾ, ਗੱਡੀ ਕਿੱਥੇ ਲੰਘਾ।
ਆ ਜਾ ਹੁਣ ਇੱਧਰ ਨੂੰ।
ਪਾਣੀ ਦੇਖੋ ਤਾਂ ਕਿੱਦਾਂ ਸੜਕ ਦੇ ਆਲੇ ਦੁਆਲੇ ਖੜਾ ਵਾ।
ਮੈਂ ਮੁੜਨਾ ਨਹੀਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਂ ਜੀ ਆਪਣਾ?
ਮੇਰਾ ਨਾਮ ਜੱਸੀ ਹੈ ਜੀ।
ਇਹ ਕਿਹੜਾ ਪਿੰਡ ਵਾ?
ਸਾਡਾ ਚੱਕ ਕਟਾਰੂ ਹੈ ਜੀ।
ਅੱਛਾ, ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਜੱਸੀ।
ਦ- ਜੱਸੀ ਗੋਤ ਲੱਗਦਾ ਮੈਨੂੰ।
ਹਾਂਜੀ।
ਨਹੀਂ ਨਹੀਂ, ਇਹ ਗੋਤ ਮੁੰਡੇ ਦਾ ਨਾਮ ਮੇਰਾ ਜੱਸੀ ਹੈ।
ਹਾਂਜੀ, ਅੱਛਾ ਜੀ।
ਹਾਂਜੀ।
ਕਿ ਆ ਤੁਸੀਂ ਮੋਟਰਸਾਈਕਲ ਬੜੇ ਮੈਂ ਦੇਖਿਆ ਕਿ ਔਖੇ ਹੋ ਕੇ ਲੰਘਾਉਂਦੇ ਸੀਗੇ।
ਉਹ ਪਾਣੀ ਬਹੁਤ ਹੈ ਜੀ, ਉਹ ਸੜਕ ਦੇਖੋ ਸਾਰੀ ਟੁੱਟੀ ਪਈ ਆ ਆਹ।
ਹਾਂਜੀ, ਇਹ ਅਹ, ਕੀ ਜੀ ਸਰਕਾਰ ਤੋਂ ਮੰਗ ਕਰਦੇ ਆ?
ਸਰਕਾਰ ਤੋਂ ਮੰਗ ਤੁਹਾਨੂੰ ਪਤਾ ਹੀ ਹੈ ਜੀ, ਸਰਕਾਰ ਹੁਣ ਸੜਕ ਬਣਾਵੇ ਇਹ ਜਲਦੀ ਜਲਦੀ।
ਹਾਂਜੀ, ਲੋਕਾਂ ਨੇ ਜਿੱਦਾਂ ਤੁਸੀਂ ਤੰਗ ਹੋ ਕੇ ਲੰਘੇ, ਇੱਦਾਂ ਹੋਰ ਵੀ ਲੋਕ ਤੰਗ ਹੋ ਕੇ ਲੰਘਦੇ ਆ ਕਿ ਇੱਥੇ ਲੰਘ ਤਾਂ ਹੋ ਹੋ ਹੀ ਨਹੀਂ ਸਕਦਾ ਜੀ।
ਲੰਘਣਾ, ਹਾਂਜੀ ਹਾਂਜੀ, ਲੰਘਣਾ ਬਹੁਤ ਔਖਾ, ਲੰਘਣਾ ਬਹੁਤ ਔਖਾ ਲੋਕਾਂ ਦਾ। ਨਹੀਂ ਨਹੀਂ ਜੀ, ਲੰਘਣਾ ਬਹੁਤ ਔਖਾ ਵਾ ਜੀ।
ਅਹ, ਧੰਨ ਧੰਨਵਾਦ ਜੀ।
ਓਕੇ ਜੀ, ਓਕੇ, thank you ਜੀ।
ਆਹ ਦੇਖੋ ਜੀ, ਇਹ ਮੋਟਰਸਾਈਕਲ ਕਿੱਦਾਂ ਲੰਘੂਗਾ? ਆਹ ਸੜਕ ਤੋਂ ਢਾਈ ਤਿੰਨ ਫੁੱਟ ਆਹ ਵੱਟ ਲੱਗੀ ਓ ਆ ਉਧਰ। ਆਹ ਦੇਖੋ ਕਿ ਮੋਟਰਸਾਈਕਲ ਕਿੱਦਾਂ ਲੰਘ ਜੇ। ਉਹ ਗੱਡੀ ਤੁਹਾਨੂੰ ਮੈਂ ਦਿਖਾ ਲਈ ਆ ਕਿ ਮੁੜ ਗਈ ਆ। ਉਹ ਅੱਟ ਕਿੱਡੀ ਆ। ਹੁਣ ਜੇ ਕੋਈ ਅਹ, ਜ਼ੋਰ ਵਾਲੇ ਹੋਣਗੇ ਮੁੰਡੇ ਤੇ ਇੱਥੇ ਦੀ ਕਿਤੇ ਔਖਾ ਸੌਖਾ ਨਿਕਲ ਜਾਊਗਾ। ਜੇ ਲੰਘਾਉਂਦੇ ਤੇ ਫਿਰ ਸਟਾਰਟ ਨਹੀਂ ਹੁੰਦਾ, ਜੇ ਚੱਕਦੇ ਤਾਂ ਚੱਕ ਕੇ ਤੁਰ ਨਹੀਂ ਹੁੰਦਾ। ਇਹ ਬੱਡੋਂ ਰਹੱਲੀ ਦਾ ਆਪਸ ਵਿੱਚ ਹੀ ਲਿੰਕ ਜਿਹਾ ਟੁੱਟ ਗਿਆ, ਸੰਪਰਕ ਟੁੱਟੇ ਨੂੰ ਅੱਜ ਹਫ਼ਤਾ ਦੇ ਕਰੀਬ ਹੋ ਗਿਆ, ਤਿੰਨ ਦਿਨ ਤਾਂ ਮੀਂਹ ਹਟੇ ਨੂੰ ਹੋ ਗਿਆ ਜੀ, ਕਿ ਪਹਿਲੇ ਮੀਂਹਾਂ ਦੇ ਨਾਲ ਵਾ। ਇਹ ਸਰਕਾਰ ਨੂੰ ਵੀ ਜਲਦੀ ਜਲਦੀ ਧਿਆਨ ਦੇਣਾ ਚਾਹੀਦਾ। ਇਹ ਰਹੱਲੀ ਤੇ ਭਾਮ ਤੱਕ ਇੱਧਰ ਨੂੰ ਜਨਤਾ ਦਾ ਰਾਹ ਹੈ, ਕੋਟ ਤੋਂ ਹੀ ਇੱਥੇ ਆਮ ਲੋਕ ਜਾਂਦੇ ਆ। ਸੋ ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਤੋਂ ਜੀ। ਮੇਰਾ ਕੰਟੈਕਟ ਨੰਬਰ ਹੈਗਾ ਨੌਂ ਅੱਠ ਪੰਜ ਪੰਜ ਸੱਤ ਇੱਕ ਨੌਂ ਅੱਠ ਇੱਕ ਛੇ, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, ਕੋਟ ਤੋਂ ਜੀ।